ਹੈਲੋ, ਹਾਂ, ਕੌਣ? ਅੱਛਾ, ਤੂੰ ਆਂ? ਅਸੀਂ ਨਹੀਂ ਆਉਂਦੇ ਭਾਈ ਤੇਰੇ ਕੋਲ ਸੰਧਾਰਾ ਲੈ ਕੇ। ਹਾਂ, ਸਾਨੂੰ ਨਾ ਉਡੀਕ ਤੂੰ। ਨਾ ਉਦੋਂ ਤਾਂ ਤੂੰ ਦਵਾ ਦਾ ਮੂੰਹ ਚੱਕ ਕੇ ਆਈਂ ਭੱਜ ਗਈ ਸਾਨੂੰ ਸੱਟ ਕੇ, ਜਿਵੇਂ ਅਸੀਂ ਤੈਨੂੰ ਮੁੱਲ ਲੈ ਕੇ ਪਾਲਿਆ ਹੁੰਦਾ। ਤੇ ਅੱਜ ਤੂੰ ਸੰਧਾਰੇ ਉਡੀਕਦੀ, ਉਦੋਂ ਤੈਨੂੰ ਸ਼ਰਮ ਨਹੀਂ ਆਈ ਵੀ ਮੈਂ ਭੱਜ ਕੇ ਵਿਆਹ ਕਰਾਉਣੀ ਆ? ਹਾਂ, ਜਿਹੋ ਜਿਹੀ ਕਰ ਤੇ ਉਹੋ ਜਿਹੀ ਭਰ ਭੁਗਤੀ ਚੱਲ। ਤੇਰੇ ਕੋਲ ਕਿਸੇ ਨੇ ਨਹੀਂ ਸੰਧਾਰਾ ਲੈ ਕੇ ਆਉਣਾ, ਚਾਹੇ ਸਾਡੇ ਵੱਲੋਂ ਤੇਰੇ ਪਾਸੇ ਆਸੇ ਗੁਆਂਢ ਆਂਢ ਵਾਲਿਆਂ ਦਾ ਆਈ ਜਾਂਦਾ, ਚਾਹੇ ਕਿਸੇ ਦਾ ਆਈ ਜਾਂਦਾ। ਉਹਦੇ ਵੀ ਤੈਨੂੰ ਪਤਾ ਸੀ ਵੀ ਮੈਂ ਸੰਧਾਰੇ ਉਡੀਕਣੇ ਆ ਤੇ ਮੈਂ ਆਪਦੇ ਮਾਂ ਪਿਓ ਨੂੰ, ਆਪਦੇ ਭਰਾ ਨੂੰ ਸੁੱਟ ਕੇ ਜਾਂਦੀ ਆ। ਉਹਦੇ ਤਾਂ ਤੂੰ ਆਂਹਦੀ ਸੀ ਮੈਂ ਆਪਦੀ ਮਰਜ਼ੀ ਨਹੀਂ ਕਰਾਉਣਾ, ਤੇ ਅੱਜ ਤੂੰ ਸੰਧਾਰੇ ਉਡੀਕਦੀ ਆ। ਉਦੋਂ ਵੀ ਪਤਾ ਸੀ ਤੈਨੂੰ ਵੀ ਸਾਉਣ ਹੋਣੀ ਆਉਣੇ ਆ ਜਾਂ ਗਾਂਹ ਲੋਹੜੀਆਂ ਦੀਵਾਲੀਆਂ ਆਉਣੀਆਂ ਤੇ ਮੇਰਾ ਮਾਂ ਪਿਓ ਮੈਨੂੰ ਅਹ, ਕੀ ਸੋਚੂਗਾ ਮੇਰੇ ਬਾਰੇ, ਤੇ ਨਾ ਹੀ ਮੈਂ ਉਡੀਕੂੰਗੀ ਉਹਨਾਂ ਨੂੰ। ਲੋਕਾਂ ਦੇ ਮਾਂ ਪਿਓ ਆਉਣਗੇ ਤੇ ਮੇਰੇ ਦਿਲ ਤੇ ਕੀ ਬੀਤੂ। ਉਹਦੇ ਵੀ ਤੈਨੂੰ ਲੋੜ ਸੀ ਮਾਂ ਪਿਓ ਦੀ। ਹਾਂ, ਹੁਣ ਮੈਥੋਂ ਰੌਲਾ ਪਵਾਉਣੀ, ਆਂਢ ਗੁਆਂਢ ਸੁਣ ਕੇ ਕੀ ਸੋਚੂਗਾ?
ਕੀ ਹੋ ਗਿਆ ਜੱਸੀ? ਕੀ ਹੋ ਗਿਆ ਭੈਣੇ?
ਹੋਣਾ ਕੀ ਆ ਨੀ ਭੈਣੇ, ਆ ਹੁਣ ਫੋਨ ਲਾਉਂਦੀ ਆ, ਕਹਿੰਦੀ ਸੰਧਾਰੇ ਲੈ ਕੇ ਆਓ।
ਹਾਂ। ਅੱਛਾ। ਦੱਸ।
ਜਦੋਂ ਉਦੋਂ ਦਾ ਉ- ਉੱਜੜ ਗਈ ਸੀਗੀ, ਉਦੋਂ ਕਹਿੰਦੀ ਮੈਂ ਆਪਦੀ ਮਰਜ਼ੀ ਨਾਲ ਕਰਾਉਣਾ, ਤੇ ਉਦੋਂ ਨਹੀਂ ਸੀ ਇਹਨੂੰ ਪਤਾ ਗਾ।
ਹਾਂ। ਲੈ ਦੱਸ।
ਆ ਤੇਰੀ ਚਾਚੀ ਆਈ ਆ ਮੇਰੇ ਕੋਲੇ ਸੁਣ ਕੇ ਬੋਲਦੀ ਨੂੰ ਮੈਨੂੰ। ਹਾਂ, ਉਦੋਂ ਤੂੰ ਸ਼ਰਮ ਨਹੀਂ ਖਾਧੀ ਵੀ ਮੈਂ ਆਪਦਾ ਭਰਾ ਸਿੱਟ ਕੇ ਜਾਨੀ।
ਚੱਲ ਭੈਣੇ ਕੋਈ ਨਾ।
ਮੈਂ ਤੈਨੂੰ ਦੱਸਤਾ, ਨਾ ਤਾਂ ਤੂੰ ਮੁੰਡੇ ਨੂੰ ਫੋਨ ਲਾਉਣਾ, ਨਾ ਤੂੰ ਆਪਦੇ ਪਿਓ ਨੂੰ ਲਾਉਣਾ ਤੇ ਨਾ ਤੂੰ ਮੈਨੂੰ ਫੋਨ। ਤੂੰ ਸਾਡੇ ਵੱਲੋਂ ਮਰ ਗਈ, ਅਸੀਂ ਤੇਰੇ ਵੱਲੋਂ ਮਰ ਗਏ। ਸਾਥੋਂ ਬਾਂ ਬਾਂ ਨਾ ਕਰਾ, ਸਾਨੂੰ ਆਂਢ ਗੁਆਂਢ ਦੇਖਦਾ।
ਚੱਲ ਕੋਈ ਨਾ ਭੈਣੇ, ਨਾ।
ਹਾਂ, ਤੂੰ ਸਾਨੂੰ ਤਪਾ ਕੇ ਮਾਰਿਆ, ਤੂੰ ਤਾਂ ਸਾਨੂੰ ਐਂ ਸੱਟ ਕੇ ਜਿਵੇਂ ਅਸੀਂ ਤੈਨੂੰ ਮੁੱਲ ਦੀ ਲੈ ਕੇ ਪਾਲਿਆ ਹੁੰਦਾ। ਉਦੋਂ ਵੀ ਤੈਨੂੰ ਪਤਾ ਸੀ ਵੀ ਸਾਉਣ ਆਉਣਾ, ਗਾਂਹ ਲੋਹੜੀਆਂ ਦੀਵਾਲੀਆਂ ਆਉਣੀਆਂ, ਮਾਪਿਆਂ ਪੇਕਿਆਂ ਦੀ ਲੋੜ ਹੁੰਦੀ ਹੈ। ਅਸੀਂ ਨਹੀਂ ਆਉਣਾ ਸੰਧਾਰਾ ਲੈ ਕੇ, ਸਾਨੂੰ ਫੋਨ ਨਾ ਕਰੀਂ ਤੇ ਨਾ ਕਰੀਂ ਮੁੰਡੇ ਨੂੰ। ਹਾਂ, ਤਪਾਇਆ ਹੋਇਆ ਤੂੰ।
ਚੱਲ ਕੋਈ ਨਾ, ਤੂੰ ਨਾ ਵੱਡ ਵੱਡ ਵਧਾ, ਕੋਈ ਨਾ, ਤੂੰ ਆਪਦਾ ਘਬਰਾ ਨਾ।
ਨਹੀਂ, ਅੱਜ ਇਹਨੇ ਨੰਬਰ ਲੱਭ ਲਿਆ ਕਿੱਥੋਂ ਮੇਰਾ, ਅੱਜ ਫੋਨ ਲਾ ਲਿਆ।
ਹਾਂ। ਚੱਲ ਕੋਈ ਨਾ।
ਸਾਲ ਦੋ ਸਾਲ ਹੋ ਗਏ ਇਹਨੂੰ ਗਈ ਨੂੰ, ਹੁਣ ਕਿ ਮੈਨੂੰ ਪ੍ਰਾਹੁਣਾ ਤੰਗ ਕਰਦਾ।
ਆਈ ਹੁੰਦੇ ਰਿਸ਼ਤੇਦਾਰੀ ਭੈਣ, ਆਈ ਹੁੰਦੇ ਆ।
ਪ੍ਰਾਹੁਣਾ ਹੁਣ ਸਾਡਾ ਲੱਭਿਆ ਹੋਵੇ ਤਾਂ ਪ੍ਰਾਹੁਣਾ ਹੋਵੇ, ਸਾਡਾ ਦਾਦੇ ਮੰਗਾਉਣਾ, ਸਾਡਾ ਕੀ ਲੱਗਦਾ ਉਹ?
ਚੱਲ ਕੋਈ ਨਾ।
ਹੁਣ ਸਾਨੂੰ ਫੋਨ ਲਾਉਂਦੀ ਆ, ਕਹਿੰਦੀ ਮੈਨੂੰ ਇਹ ਸੰਧਾਰੇ ਦੇ ਕੇ ਜਾਓ। ਉਹਦੇ ਨਹੀਂ ਸੀ ਇਹਨੂੰ ਪਤਾ ਵੀ ਮੈਨੂੰ ਸੰਧਾਰਿਆਂ ਦੀ ਲੋੜ ਆ। ਸਾਨੂੰ ਫੋਨ ਨਹੀਂ ਲਾਉਣਾ ਤੂੰ ਅੱਜ ਤੋਂ ਬਾਅਦ।
ਚੱਲ ਤੂੰ
ਹਾਂ, ਤੇਰੇ ਵੱਲੋਂ ਅਸੀਂ ਮਰ ਗਏ, ਤੂੰ ਸਾਡੇ ਵੱਲੋਂ ਮਰ ਗਈ। ਨਾ ਜਵਾਕ ਨੂੰ ਫੋਨ ਲਾਉਣਾ, ਤੈਨੂੰ ਨਹੀਂ ਸੀ ਪਤਾ ਮੇਰਾ ਕੱਲਾ ਕੱਲਾ ਨਾਲ ਦਾ ਜੰਮਿਆ ਭਰਾ ਤੇ ਮੈਂ ਨੱਕ ਵਢਾ ਕੇ ਜਾਨੀ ਆ। ਜਿਹੜੀਆਂ ਤਾਂ ਇਹ ਜਾਂਦੀਆਂ ਨਾ ਐ, ਉਹਨਾਂ ਨਾਲ ਕੋਈ ਰਿਸ਼ਤੇਦਾਰੀ ਨਹੀਂ ਹੁੰਦੀ ਅਣਖ ਇੱਜ਼ਤ ਵਾਲਿਆਂ ਦੀ। ਸਾਡੀ ਕੋਈ ਤੇਰੇ ਨਾਲ ਰਿਸ਼ਤੇਦਾਰੀ ਨਹੀਂ।
ਚੱਲ ਕੋਈ ਨਾ, ਆਏਂ ਨਾ ਕਹਿ, ਆਏਂ ਹੁੰਦਾ ਹੁੰਦਾ ਰਿਸ਼ਤੇਦਾਰੀਆਂ ਆਈਂ ਹੁੰਦਾ।
ਸਾਨੂੰ ਨਾ ਫੋਨ ਲਾਈਂ ਅੱਜ ਤੋਂ। ਨਾ ਚਾਚੀ ਨੇ ਨਹੀਂ ਗੱਲ ਕਰਨੀ, ਚਾਚੀ ਨਾਲ ਤੇਰੇ ਲੇਲੇ ਸਾਂਝੇ ਆ। ਕੋਈ ਚਾਚੀ ਨੇ ਨਹੀਂ ਗੱਲ ਕਰਨੀ, ਨਾ ਤੇਰੀ ਕੋਈ ਚਾਚੀ ਆ, ਨਾ ਕੋਈ ਤਾਈ ਆ।
ਚੱਲ ਕੋਈ ਨਾ।
ਲੈ ਚਾਚੀ ਨਾਲ ਗੱਲ ਕਰਾ ਦੇ ਮੇਰੇ।
ਮੈਂ ਕਹਿੰਦਾ ਕਿ ਤੇਰਾ ਰਿਸ਼ਤੇਦਾਰ ਮੇਰੇ ਤੇਰੇ ਨਾਲ ਕਿਤੇ।
ਹਾਂ, ਜਦੋਂ ਤੂੰ ਮਾਂ ਦੀ ਨਹੀਂ ਬਣੀ, ਪਿਓ ਦੀ ਨਹੀਂ ਬਣੀ, ਤੇ ਚਾਚਿਆਂ ਤਾਇਆਂ ਦੀ ਤੂੰ ਕੀ ਲੱਗਦੀ ਆ?
ਆਹੋ। ਹਾਂ।
ਹਾਂ, ਸਾਡਾ ਨਹੀਂ ਤੇਰੇ ਨਾਲ ਕੋਈ ਲਿੰਕ ਹੈਗਾ। ਖਬਰਦਾਰ ਜੇ ਅੱਜ ਤੋਂ ਫੋਨ ਲਾਇਆ। ਜਿੱਥੇ ਮਰਜ਼ੀ ਰਹਿ, ਜਿੱਥੇ ਮਰਜ਼ੀ ਮਰ, ਗਲ ਸਾਡੇ ਲੋ ਬਿੰਦਕ ਨੂੰ ਮਰਦੀ ਹੁਣ ਮਰ ਜਾ। ਸਾਡਾ ਨਹੀਂ ਤੇਰੇ ਨਾਲ ਕੋਈ ਲਿੰਕ ਦਿੰਕ। ਨਾ ਅਸੀਂ ਸੰਧਾਰਾ ਲੈ ਕੇ ਅੱਜ ਅੱਜ ਨਾ ਕੱਲ੍ਹ ਅੱਜ, ਸਾਨੂੰ ਨਾ ਉਡੀਕੀਂ। ਜੇ ਤੈਨੂੰ ਇੰਨੀ ਮਾਪਿਆਂ ਦੀ ਲੋੜ ਸੀ ਤਾਂ ਉਦੋਂ ਸਾਨੂੰ ਅਹ, ਵੇਂਹਦੀ ਤੂੰ ਵੀ ਮੇਰੇ ਮਾਂ ਪਿਓ ਦਾ ਕੀ ਹਾਲ ਆ, ਜਿਨ੍ਹਾਂ ਨੇ ਮੈਨੂੰ ਜੰਮਿਆ ਪਾਲਿਆ।
ਚੱਲ ਕੋਈ ਨਾ, ਆਏਂ ਨਾ ਕਹਿ, ਕੋਈ ਨਾ, ਆਏਂ ਹੁੰਦਾ ਸਾਰੇ ਰਿਸ਼ਤੇਦਾਰਾਂ ਨਾਲ ਹੁੰਦੇ ਹੁੰਦੇ ਆ।
ਨਹੀਂ, ਦੋ ਸਾਲਾਂ ਪਿੱਛੋਂ ਲੈ ਅੱਜ ਫੋਨ ਲਾਉਣ ਲੱਗੀ ਆ।
ਹਾਂ। ਹੁਣ ਚੇਤਾ ਇਹਨੂੰ ਆ।